ਤੁਸੀਂ ਸਵਾਲ ਕਰੋਗੇ ਕਿ ਸਾਡਾ ਸਰੀਰ ਸਾਡਾ ਨਹੀਂ ਤੇ ਫਿਰ ਸਾਡਾ ਹੈ ਕੀ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲਈਏ। ਮਹਾਰਾਜ ਕਹਿੰਦੇ ਇਹ ਜੱਗ ਸੱਚੇ ਕੀ ਹੈ, ਕੋਠੜੀ ਸੱਚੇ।
ਸੱਚੇ ਸਤਿਗੁਰ ਸਤਿਗੁਰ ਜੀ ਰੱਖੋ ਸੇਵਕਾਂ ਦੀ ਲਾਜ। ਸੱਚੇ ਸਤਿਗੁਰ ਸਤਿਗੁਰ ਜੀ ਰੱਖੋ।
ਬੁਲਾਓ ਜੀ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਮਾਵਾਂ ਨੇ ਮੈਨੂੰ ਤੁਰੇ ਆਉਂਦੇ ਨੂੰ ਅਸੀਸਾਂ ਦੇ ਕੇ ਆਖਿਆ, ਪੁੱਤ ਪੋਤਰੇ ਦੀ ਅਰਦਾਸ ਕਰੀ। ਤੇ ਮੈਂ ਕਹਿ ਕੇ ਆਇਆ, ਮਾਤਾ ਜੀ ਇੱਕ ਨਾ ਦੇ ਘਰੀ ਪੁੱਤ, ਪੁੱਤਾਂ ਘਰੀ ਪੋਤਰੇ, ਇੱਕ ਨਾ ਦੇ ਘਰੀ ਧੀਆਂ ਤੇ ਧੀਆਂ ਘਰੀ ਦੋਹਤਰੇ। ਜਦੋਂ ਇਹਦੇ ਚਰਨਾਂ 'ਚ ਅਰਦਾਸ ਕੀਤੀ ਆ, ਸਵਾਲੀ ਲੋਕਾਂ ਨੂੰ ਇਸ਼ਾਰਾ ਕਰਕੇ ਕਹਿੰਦੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਿਹਨੇ ਰੱਬ ਵੇਖਣਾ ਜਾਂ ਗੁਰੂ ਗੋਦ ਵਿੱਚ ਬੈਠੀ ਸੰਗਤ ਵੇਖ ਲਓ, ਇਹੋ ਹੀ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਰੱਬ ਬਣ ਕੇ ਬੈਠੀਏ, ਆਉਂਦੇ ਜਾਓ, ਮਹਾਰਾਜ ਦੇ ਦਰਸ਼ਨ ਕਰਦੇ ਜਾਓ। ਅੰਦਰ ਸੱਚਾ ਨੇਹੋਂ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਤਨ ਵੀ ਨਿਹਾਲ, ਮਨ ਵੀ ਨਿਹਾਲ। ਹੁਣ ਇੱਕ ਬੇਨਤੀ ਪ੍ਰਵਾਨ ਕਰ ਲਓ, ਚਾਰ ਮਿਲੇ ਚੌਂਸਠ ਖਿਲੇ।
ਕੀ ਨਾਮ ਆਪਣਾ ਜੀ?
ਨਾਮ ਅਮਰਜੀਤ ਸਿੰਘ ਆ ਜੀ।
ਵਾਹਿਗੁਰੂ ਜੀ, ਇਸ ਗੁਰਦੁਆਰੇ ਸਾਹਿਬ ਦਾ ਕੀ ਨਾਮ ਆ ਤੇ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ?
ਇਹ ਪਿੰਡ ਦਾ ਨਾਂ ਪਿੰਡ ਭਾਣੋ ਲੰਗਾ ਵਾ ਜੀ।
ਹਾਂਜੀ
ਬਾਬਾ ਰਾਮਜੋਗ ਜੀ ਸਾਹਿਬ ਦਾ ਗੁਰਦੁਆਰਾ ਵਾ। ਇਹ ਜ- ਸਾਲਾਨਾ ਜੋੜ ਮੇਲਾ ਜਾਣੀ ਕੋਈ ਗਿਣਤੀ ਨਹੀਂ ਜੀ ਕਿੰਨੇ ਸਾਲਾਨੇ ਜੋੜ ਮੇਲਾ ਹੋ ਚੁੱਕੇ ਆ, ਤੇ ਕੋਈ ਬਜ਼ੁਰਗਾਂ ਤੋਂ ਪਿੱਛੋਂ ਹੀ ਵੱਡੇ ਵਡੇਰੇ ਕਰਦੇ ਆਏ ਆ ਇਹ ਜੀ। ਉਹਨਾਂ ਦੇ ਨਾਲ ਹੀ ਅਸੀਂ ਵੀ ਸ਼ੁਰੂ ਕੀਤਾ, ਜਿੱਦਾਂ ਤੁਰੇ ਜਾਂਦੇ ਆ ਉਹੋ ਹੀ ਕਰੀ ਕਰਦੇ ਆ, ਜਿੱਦਾਂ ਵੱਡੇ ਵਡੇਰੇ ਕਰਦੇ ਉੱਦਾਂ ਹੀ ਇਸ ਤਰੀਕੇ ਨਾਲ ਅਸੀਂ ਕਰਦੇ ਆ।
ਵਾਹਿਗੁਰੂ ਜੀ, ਇਹ ਜਿਹੜਾ ਗੁਰਦੁਆਰਾ ਵਾ ਇਹਦਾ ਇਤਿਹਾਸ ਕੀ ਆ?
ਅਤੇ
ਇਹ ਜੀ ਸਾਡੇ ਪੁਰਖਿਆਂ ਤੋਂ ਪਹਿਲਾਂ ਦੇ ਜਿੱਦਾਂ ਚੱਲੀ ਆਓ ਫਿਰ ਨਾ।
ਗੁਰਦੁਆਰਾ ਮਤਲਬ ਕਿਹੜੇ ਗੁਰੂ ਜੀ ਦਾ ਗੁਰਦੁਆਰਾ ਹੈ?
ਹਾਂਜੀ,
ਕਿਹੜੇ ਗੁਰੂ ਜੀ ਦਾ ਗੁਰਦੁਆਰਾ ਹੈ?
ਬਾਬੇ ਰਾਮ ਜੋਗੀ ਪੀਰ ਦਾ ਗੁਰਦੁਆਰਾ ਜੀ।
ਅੱਛਾ ਵਾਹਿਗੁਰੂ ਜੀ, ਜਿਹੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਆ?
ਪ੍ਰਬੰਧਕਾਂ ਵਾਸਤੇ ਜੀ ਜਿੱਦਾਂ ਸੰਗਤ ਵਾਸਤੇ ਚਾਹ ਪਾਣੀ ਦਾ, ਪਕੌੜਿਆਂ ਦਾ, ਰੋਟੀ ਪਾਣੀ ਦਾ ਲੰਗਰ ਮਤਲਬ ਖੁੱਲ੍ਹਾ ਡੁੱਲਾ ਵਰਤਾਈਦਾ ਜੀ। ਸੰਗਤਾਂ ਤਸੱਲੀ ਨਾਲ ਆਪਦਾ ਚਾਹ ਪਾਣੀ ਛਕ ਕੇ, ਪ੍ਰਸ਼ਾਦਾ ਛਕ ਕੇ ਜਾ ਸਕਦੀ ਜਿੱਦਾਂ ਵੀ ਹੈ।
ਇਸ ਮੇਲੇ 'ਚ ਐਨ ਆਰ I ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਹਾਂਜੀ,
ਐਨ ਆਰ I ਭਰਾਵਾਂ ਦਾ ਵੀ ਕਾਫੀ ਯੋਗਦਾਨ ਹੋਣਾ।
ਬਹੁਤ ਜ਼ਿਆਦਾ ਸਹਿਯੋਗ ਆ ਜੀ ਇਹਨਾਂ ਭਰਾਵਾਂ ਦਾ। ਬਾਹਰੋਂ ਮਾਇਆ ਭੇਜਦੇ ਆ, ਆਪਦਾ ਸਹਿਯੋਗ ਨਾਲ ਸਾਰਾ ਕੁਛ ਕਰਦੇ ਆ ਜੀ। ਪਾਠ ਇੱਥੇ ਹਰ ਪਾਠ ਵੀ ਖੋਲ੍ਹਦੇ ਆ ਉਹਨਾਂ ਦੇ ਨਾਂ ਦੇ ਜੀ, ਬਾਹਰਲੇ ਜਿਹੜੇ ਜਿੱਦਾਂ ਸੰਗਤ ਦੇ।
ਠੀਕ ਹੈ।
ਅਤੇ ਜਾਣੀ ਅਠੱਤੀ ਪਾਠ ਅੱਜ ਪਹਿਲਾਂ ਇਸ ਭੋਗ ਤੋਂ ਪਹਿਲਾਂ ਅਠੱਤੀ ਭੋਗ ਮਤਲਬ ਪਏ ਆ ਜੀ। ਪਹਿਲਾਂ ਬਾਰਾਂ ਸੀ, ਫਿਰ ਤੇਰਾਂ ਤੇਰਾਂ ਕਰਕੇ ਦੋ ਵਾਰਾਂ ਭੋਗ ਪਏ ਆ ਜੀ। ਹੁਣ ਬਾਬੇ ਨਗਰ ਵੱਲੋਂ ਇੱਕ ਪਾਠ ਤੇ ਇੱਕ ਸਹਿਜ ਪਾਠ, ਮਤਲਬ ਸੁਖਮਨੀ ਸਾਹਿਬ ਵਾਲਾ ਦੂਜਾ ਪਾਠ ਰੱਖਿਆ ਜੀ ਹੁਣ।
ਤੁਸੀਂ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ,
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣਾ?
ਸੰਗਤਾਂ ਨੂੰ ਅਸੀਂ ਸੰਦੇਸ਼ ਉਹਨਾਂ ਨੂੰ ਦਾ ਧੰਨਵਾਦ ਹੀ ਕਰਨਾ ਚਾਹਾਂਗੇ ਜੀ। ਬਹੁਤ ਧੰਨਵਾਦ ਉਹਨਾਂ ਦਾ ਜਿਹੜਾ ਜੀ ਆਇਆਂ ਨੂੰ ਸਾਰੀ ਸੰਗਤ ਆਉਂਦੀ ਆ, ਜੀ ਆਇਆਂ ਆਖਦੇ ਆ ਜੀ ਅਸੀਂ।
ਠੀਕ। ਵਾਹਿਗੁਰੂ ਜੀ, ਕੀ ਨਾਮ ਆਪਣਾ?
ਭੁਪਿੰਦਰ ਸਿੰਘ ਆ ਜੀ।
ਹਾਂਜੀ ਵਾਹਿਗੁਰੂ ਜੀ, ਅੱਜ ਤੁਹਾਡੇ ਪਿੰਡ ਦੇ ਭਾਨੋ ਲੰਕਾ ਵਿਖੇ ਗੁਰਦੁਆਰਾ ਸਾਹਿਬ ਵਿਖੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਸਾਡੇ ਜੀ ਕਾਫੀ ਦੇਰ ਤੋਂ ਪਹਿਲਾਂ, ਸਾਡੀ ਸੁਰਤ ਤੋਂ ਪਹਿਲਾਂ ਦਾ ਹੀ ਜਿੱਦਾਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਅਤੇ ਹਰੇਕ ਸਾਲ ਇਸੇ ਤਰ੍ਹਾਂ ਹੀ ਜੋੜ ਮੇਲਾ ਮਨਾਈਦਾ ਆ ਅਤੇ ਸੰਗਤਾਂ ਦੀਆਂ ਮਨੋਕਾਮਨਾ ਜਿਹਨਾਂ ਦੀਆਂ ਪੂਰੀਆਂ ਹੁੰਦੀਆਂ, ਅਖੰਡ ਪਾਠ ਸਾਹਿਬ ਵੀ ਰੱਖਦੇ ਆ। ਜਿੱਦਾਂ ਅਠਾਈ ਤਰੀਕ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਸੀ, ਅਠੱਤੀ ਅਖੰਡ ਪਾਠ ਸਾਹਿਬ ਸੀਗੇ ਜਿਹਨਾਂ ਦੇ ਭੋਗ ਪੈ ਕੇ ਉਪਰੰਤ ਇਹ ਆਪਣੇ ਸਾਰੇ ਨਗਰ ਵੱਲੋਂ ਸਾਂਝਾ, ਐਨ ਆਰ I ਵੀਰਾਂ ਵੱਲੋਂ ਅਤੇ ਸਾਂਝਾ ਅਖੰਡ ਪਾਠ ਸਾਹਿਬ ਹੁੰਦਾ। ਸਾਲ ਵਿੱਚ ਇੱਕ ਵਾਰੀ ਇਹ ਪ੍ਰੋਗਰਾਮ ਅਸੀਂ ਕਰਦੇ ਹਾਂ ਅਤੇ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਜਿਹੜੀਆਂ ਦੂਰਾਂ ਦੂਰਾਂ ਤੋਂ ਹੁੰਮ ਹੁਮ ਕੇ ਸੰਗਤਾਂ ਪਹੁੰਚ ਰਹੀਆਂ ਇੱਥੇ। ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ ਅਤੇ ਸਾਰੀਆਂ ਸੰਗਤਾਂ ਇੱਥੇ ਪਹੁੰਚਦੀਆਂ ਆ ਹਰੇਕ ਸਾਲ।
ਵਾਹਿਗੁਰੂ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ ਆ, ਤੁਸੀਂ ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਕਹਿਣ ਨੂੰ ਕਹੀ ਜਾਂਦੇ, ਚਲੋ ਸਾਡੀ ਸੰਗਤ ਦੇ ਸਾਡੇ ਤਾਂ ਨਗਰ ਵਿੱਚ ਕਾਫੀ ਸੁਧਾਰ ਆ, ਕਾਫੀ ਨੌਜਵਾਨ ਸਾਰੇ ਤੁਸੀਂ ਦੇਖ ਲਿਓ ਲੰਗਰ ਵਿੱਚ ਵੀ ਸੇਵਾ ਕਰਦੇ ਆ, ਸਾਰੇ ਇੱਧਰ ਵੀ ਸੇਵਾ ਕਰ ਰਹੇ ਆ। ਬਾਕੀ ਉਹ ਤਾਂ ਜੀ ਆਪੋ ਆਪਣਾ ਹੀ ਖਿਆਲ ਆ ਸਾਰਿਆਂ ਦਾ, ਜੇ ਬਚੋਗੇ ਤਾਂ ਜ਼ਿਆਦਾ ਵਧੀਆ ਆ, ਤੇ ਨਹੀਂ ਤਾਂ ਆਪਾਂ ਨੂੰ ਦਿਸਦਾ ਹੀ ਹੈ ਇਹਦਾ ਅੱਗੇ ਮੂਹਰੇ ਅੰਤ ਜਿਹੜਾ ਉਹ ਬਹੁਤ ਮਾੜਾ ਆ। ਅਤੇ ਨਸ਼ਿਆਂ ਬਾਰੇ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਹੈ, ਇਹ ਤਾਂ ਸਰਕਾਰਾਂ ਨੂੰ ਚਾਹੀਦਾ, ਆਪਾਂ ਤਾਂ ਹੁਣ ਕੁਛ ਕਰ ਨਹੀਂ ਸਕਦੇ ਇਹਦੇ ਬਾਰੇ, ਹੈ ਨਾ।
ਠੀਕ ਠੀਕ।
ਤੇ ਹੋਏ ਸੋ ਆਗਿਆ।